ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਸ੍ਰੀ ਰਾਗ ਮਹਿਲ ਪਹਿਲਾ। ਜਾਲ ਮੋਹ ਕਸ ਮਸ ਕਰ ਮਤ ਕਾਗਦ ਕਰ ਸਾਰ। ਪਾਉ ਕਲਮ ਕਰ ਚਿਤ ਲਿਖਾਰੀ, ਗੁਰ ਪੁੱਛ ਲਿਖ ਵਿਚਾਰ। ਜਾਲ ਮੋਹ ਕਸ ਮਸ ਕਰ ਮਤ ਕਾਗਦ ਕਰ ਸਾਰ। ਪਾਉ ਕਲਮ ਕਰ ਚਿਤ ਲਿਖਾਰੀ, ਗੁਰ ਪੁੱਛ ਲੇਖ ਵਿਚਾਰ। ਲਿਖ ਨਾਮ ਸਲਾਹ ਲਿਖ ਲਿਖ ਅੰਤ ਨ ਪਾਰਾਵਾਰ। ਬਾਬਾ ਇਹ ਲੇਖਾ ਲਿਖ ਜਾਣ, ਜਿਥੇ ਲੇਖਾ ਮੰਗੀਐ ਤਿਥੇ ਹੋਏ ਸੱਚਾ ਨੀਸਾਨ। ਰਹਾਉ। ਜਿਥੇ ਮਿਲੇ ਵਡਿਆਈਆਂ, ਸਦ ਖੁਸ਼ੀਆਂ ਸਦ ਚਾਉ। ਤਿਨ ਮੁਖ ਟਿਕੇ ਨਿਕਲੈ, ਜਿਨ ਮਨ ਸੱਚਾ ਨਾਉ। ਕਰਮ ਮਿਲੇ ਤਾਂ ਪਾਈਐ, ਨਾਹੀ ਗੱਲੀਂ ਵਾਉ ਦਵਾਉ। ਇਕ ਆਵੀ ਇਕ ਜਾਹੀ ਉਠ ਰਖੀਐ ਨਾਵ ਸਲਾਰ। ਇਕ ਉਪਾਈ ਮੰਗਤੀ, ਇਕ ਨਾ ਵੱਡੀ ਦਰਬਾਰ। ਅੱਗੇ ਗਿਆ ਜਾਣੀਐ, ਵਿਣ ਨਾਵੇਂ ਵੇਕਾਰ। ਭੈ ਤੇਰੇ ਡਰ ਅਗਲਾ, ਕਪ ਕਪ ਸਿਜੇ ਦੇਹ। ਨਾਮ ਜਿਨਾ ਸੁਲਤਾਨ ਖਾਨ ਹੁੰਦੇ ਡਿਠੇ ਖੇਹ। ਨਾਨਕ ਉਠੀ ਚੱਲਿਆ, ਸਭ ਕੂੜੇ ਤੁਟੇ ਨੇਹ। ਨਾਮ ਜਿਨਾ ਸੁਲਤਾਨ ਖਾਨ ਹੁੰਦੇ ਡਿਠੇ ਖੇਹ। ਨਾਨਕ ਉਠੀ ਚੱਲਿਆ, ਸਭ ਘਟ ਕੂੜੇ ਤੁਟੇ ਨੇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਸਾਜੀ ਨਿਵਾਜੀ ਸਾਧ ਸੰਗਤ ਜੀ, ਅੱਜ ਆਪਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸੁਭਾਏਮਾਨ ਸ਼ਬਦ ਜੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮੁਖਾਰਬਿੰਦ ਚੋਂ ਉਚਾਰਨ ਕੀਤਾ ਹੋਇਆ ਹੈ। ਔਰ ਇਸ ਸ਼ਬਦ ਦੇ ਵਿੱਚ ਸਾਨੂੰ ਗੁਰੂ ਸਾਹਿਬਾਨ ਕੀ ਫਰਮਾਉਂਦੇ ਹਨ, ਕੀ ਉਪਦੇਸ਼ ਦਿੰਦੇ ਹਨ, ਉਹਨਾਂ ਦੇ ਸੰਬੰਧੀ ਆਪਾਂ ਆਪਣੀ ਤੁੱਛ ਬੁੱਧੀ ਦੇ ਨਾਲ ਇਸ ਪਵਿੱਤਰ ਸ਼ਬਦ ਨੂੰ ਵਿਚਾਰਨ ਦੀ ਇੱਕ ਨਿਮਾਣੀ ਜਿਹੀ ਕੋਸ਼ਿਸ਼ ਕਰਾਂਗੇ। ਗੁਰੂ ਪਿਆਰਿਓ, ਸਭ ਤੋਂ ਪਹਿਲਾਂ ਆਪਾਂ ਗੁਰੂ ਬਖਸ਼ੀ ਸਾਂਝ, ਫਤਿਹ ਦੀ ਸਾਂਝ ਪਾਈਏ। ਪਿਆਰ ਸੇ ਸਾਰੇ ਜਾਣੇ ਬੋਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਫਰਮਾਉਂਦੇ ਆ ਕਿ ਸ੍ਰੀ ਰਾਗ ਮਹਿਲ ਪਹਿਲਾ, ਕਹਿੰਦੇ, ਜਾਲ ਮੋਹ ਘਸ ਮਸ ਕਰ ਮਤ ਕਾਗਦ ਕਰ ਸਾਰ। ਕਹਿੰਦੇ, ਸੰਸਾਰੀ ਮਮਤਾ ਨੂੰ ਸਾੜ ਸੁੱਟ, ਇਸ ਨੂੰ ਪੀਹ ਕੇ ਸਿਆਹੀ ਬਣਾ ਤੇ ਆਪਣੀ ਅਕਲ ਨੂੰ ਵਧੀਆ ਕਾਗਜ਼ ਕਰ। ਜਾਲ ਤੋਂ ਭਾਵ ਸਾੜਨਾ ਔਰ ਮੋਹ ਤੋਂ ਭਾਵ ਮਮਤਾ ਨੂੰ, ਜਿਹੜਾ ਸਾਡੇ ਵਿੱਚ ਜਿਹੜਾ ਮੋਹ ਹੈ, ਔਰ ਘਸ ਮਸ ਕਰ, ਘਸ ਮਸ ਤੋਂ ਕਰ ਭਾਵ ਹੁੰਦਾ ਇਸ ਨੂੰ ਪੀਹ ਕੇ ਇਹਦੀ ਸਿਆਹੀ ਬਣਾਉਣੀ ਹੈ, ਮਸ ਸਿਆਹੀ। ਔਰ ਮਤ ਕਾਗਦ ਕਰ ਸਾਰ, ਤੇ ਆਪਣੀ ਅਕਲ ਜਿਹੜੀ ਆ, ਮੱਤ ਜਿਹੜੀ ਆ, ਇਹਨੂੰ ਕਾਗਜ਼ ਵਰਗੀ ਕਰਨਾ ਵਾ, ਪਿਓਰ ਕਰਨਾ ਵਾ। ਜਿਵੇਂ ਕੋਰੇ ਕਾਗਜ਼ ਉੱਤੇ ਆਪਾਂ ਕੁਝ ਵੀ ਲਿਖ ਦਿੰਨੇ ਆ, ਉਸੇ ਤਰ੍ਹਾਂ ਆਪਣੀ ਜਿਹੜੀ ਅਕਲ ਆ, ਬੁੱਧੀ ਜਿਹੜੀ ਆ, ਉਹਨੂੰ ਨਿਖਾਰਨਾ ਵਾ। ਔਰ ਗੁਰੂ ਦੇ ਸ਼ਬਦਾਂ ਨੂੰ ਜਿਹੜਾ ਵਾ, ਆਪਣੀ ਜਿਹੜੀ ਅਕਲ ਛੱਡ ਕੇ ਤੇ ਗੁਰੂ ਦੀ ਜਿਹੜੀ ਅਕਲ ਆ, ਗੁਰੂ ਦੇ ਜਿਹੜੇ ਸ਼ਬਦ ਆ, ਉਹਨਾਂ ਨੂੰ ਆਪਣੇ ਹਿਰਦੇ ਵਿੱਚ ਆਪਾਂ ਵਸਾਉਣਾ। ਕਹਿੰਦੇ, ਭਾਉ ਕਲਮ ਕਰ ਚਿੱਤ ਲਿਖਾਰੀ ਗੁਰ ਪੁੱਛ ਵਿਚਾਰ। ਪ੍ਰਭੂ ਦੀ ਪ੍ਰੀਤ ਨੂੰ ਆਪਣੀ ਲੇਖਣੀ ਅਤੇ ਆਪਣੇ ਮਨ ਨੂੰ ਆਪਣਾ ਲੇਖਕ ਬਣਾ ਅਤੇ ਗੁਰਾਂ ਦੀ ਸਲਾਹ ਲੈ ਕੇ ਵਾਹਿਗੁਰੂ ਦੀ ਵਿਚਾਰ ਲਿਖ। ਭਾਉ ਕਲਮ ਕਰ ਚਿੱਤ ਲਿਖਾਰੀ, ਬੜੇ ਪ੍ਰੇਮ ਦੇ ਨਾਲ, ਬੜੇ ਸਤਿਕਾਰ ਦੇ ਨਾਲ, ਬੜੀ ਭਾਵਨਾ ਦੇ ਨਾਲ ਆਪਣੇ ਮਨ ਨੂੰ ਲਿਖਾਰੀ ਬਣਾ ਤੇ ਗੁਰੂ ਦੀ ਜਿਹੜੀ ਸਿੱਖਿਆ ਲੈ ਕੇ ਤੇ ਗੁਰੂ ਦੇ ਸ਼ਬਦਾਂ ਉੱਤੇ ਵਿਚਾਰ ਕਰ ਤੇ ਆਪਣੀ ਅਕਲ ਨੂੰ ਸੋਹਣਾ ਬਣਾ, ਆਪਣੇ ਜੀਵਨ ਨੂੰ ਸੋਹਣਾ ਬਣਾ। ਵਾਹਿਗੁਰੂ ਦੀ ਵਿਚਾਰ ਜਿਹੜੀ ਆ, ਉਹਨੂੰ ਆਪਣੇ ਜੀਵਨ ਵਿੱਚ ਕਰੀਏ। ਵਿਚਾਰਨਾ ਤੋਂ ਭਾਵ ਹੁੰਦਾ ਵਿਚਾਰਨਾ, ਕਿਸੇ ਚੀਜ਼ ਬਾਰੇ ਹੋਰ ਸਮਝਣਾ। ਲਿਖ ਲਿਖ ਨਾਮ ਸਲਾਹ ਲਿਖ ਲਿਖ ਅੰਤ ਨਾ ਪਾਰਾਵਾਰ। ਕਹਿੰਦੇ ਨੇ ਕਿ ਵਾਹਿਗੁਰੂ ਦੇ ਨਾਮ ਦੀ ਉਸਤਤੀ ਲਿਖ, ਵਾਹਿਗੁਰੂ ਦੇ ਨਾਮ ਦੀ ਸਲਾਹੁਣਾ ਕਰ, ਵਾਹਿਗੁਰੂ ਦੇ ਨਾਮ ਦੀ ਵਡਿਆਈ ਕਰ, ਤਾਂ ਜੋ ਤੇਰੇ ਮਨ ਵਿੱਚ ਚੰਗੇ ਗੁਣ ਜਿਹੜੇ ਆ ਜਾਣ। ਕਿਉਂਕਿ ਅੱਜ ਸੰਸਾਰ ਦੇ ਵਿੱਚ ਆਪਾਂ ਹਰ ਰੋਜ਼ ਵੇਖਦੇ ਹਾਂ, ਅਖਬਾਰਾਂ 'ਤੇ ਵੇਖਦੇ ਹਾਂ, ਟੀਵੀ 'ਤੇ ਵੇਖਦੇ ਹਾਂ, ਫੋਨਾਂ ਦੇ ਉੱਤੇ ਵੀ ਵੇਖਦੇ ਹਾਂ ਕਿ ਹਰ ਬੰਦਾ ਜਿਹੜਾ ਵਾ ਸਵਾਰਥੀ ਹੋ ਗਿਆ ਔਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੀ ਅੱਗ ਦੇ ਵਿੱਚ ਸੜਿਆ ਪਿਆ। ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾ ਹੈ। ਇਹ ਜਿਹੜਾ ਸੰਸਾਰ ਆ, ਇਹ ਜਿਹੜਾ ਸਰੀਰ ਆ, ਇਹ ਅਗਨ ਦੇ ਵਿੱਚ ਸੜ ਰਿਹਾ। ਤ੍ਰਿਸ਼ਨਾ ਰੂਪੀ ਅੱਗ ਜਿਹੜੀ ਆ ਸਾਨੂੰ ਉਹ ਕ੍ਰੋਧੀ ਬਣਾ ਰਹੀ ਆ। ਹਰ ਬੰਦਾ ਖਿਝ ਰਿਹਾ, ਦਿਨੋਂ ਦਿਨ ਅਮੀਰ ਹੋਣ ਦੀ ਕੋਸ਼ਿਸ਼ ਕਰਦਾ ਵਾ। ਕਈ ਵਾਰੀ ਉਹ ਜਿਹੜੇ ਸੁਪਨੇ ਪੂਰੇ ਨਹੀਂ ਹੁੰਦੇ, ਫਿਰ ਗਲਤ ਰਾਹ ਅਖਤਿਆਰ ਕਰਦਾ ਵਾ, ਕਈ ਤਰ੍ਹਾਂ ਦੇ ਗੁਨਾਹ ਕਰਦਾ ਤੇ ਕਈ ਵਾਰੀ ਜਿਹੜਾ ਵਾ ਉਹ ਗੁਨਾਹਾਂ ਨੂੰ ਛੁਪਾਉਣ ਦੀ ਖਾਤਰ ਕਈ ਤਰ੍ਹਾਂ ਦੇ ਉਪਰਾਲੇ ਵੀ ਕਰਦਾ ਵਾ। ਪਰ ਗੁਰੂ ਪਿਆਰਿਓ, ਗੁਰੂ ਸਾਹਿਬ ਕਹਿੰਦੇ ਆ ਕਿ ਇਹਨਾਂ ਕੰਮਾਂ ਦੇ ਵਿੱਚ ਜਿਹੜਾ ਵਾ ਉਲਝ ਕੇ ਬੰਦਾ ਜਿਹੜਾ ਆਪਣਾ ਜੀਵਨ ਅਜਾਈਂ ਗਵਾ ਲੈਂਦਾ, ਬੇਕਾਰ ਕਰ ਲੈਂਦਾ। ਇਹ ਜੀਵਨ ਸਾਨੂੰ ਮਿਲਿਆ ਵਾ ਪਰਮਾਤਮਾ ਦੀ ਬੰਦਗੀ ਕਰਨ ਵਾਸਤੇ, ਚੰਗੇ ਕਰਮ ਕਰਨ ਵਾਸਤੇ। ਇਹ ਜਿਹੜਾ ਸਾਨੂੰ ਹਰਮੰਦਰ ਹਰ ਸਾਜਿਆ, ਇਹ ਜਿਹੜਾ ਸਰੀਰ ਆ ਨਾ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ, ਸਾਹਿਬ ਅਕਾਲ ਪੁਰਖ ਨੇ ਆਪਾਂ ਨੂੰ ਦਿੱਤਾ ਵਾ, ਇਹ ਨਿਵਾਜਿਆ ਆਪਾਂ ਨੂੰ ਕਿ ਜਾ ਕੇ ਸੰਸਾਰ ਦੇ ਵਿੱਚ ਚੰਗੇ ਕਰਮ ਕਰੋ ਔਰ ਜਗਤ ਨੂੰ ਸੋਹਣਾ ਬਣਾਓ ਔਰ ਚੰਗੇ ਕਰਮ ਕਰਕੇ ਆਪਣਾ ਜੀਵਨ ਸਫਲ ਕਰੋ। ਤਾਂ ਜੋ ਜਿਹੜਾ ਵਾ, ਇਸੇ ਕਰਕੇ ਜਿਹੜੇ ਗੁਰੂ ਸਾਹਿਬਾਨ ਆ ਸਾਡੇ, ਭਗਤ ਸਾਹਿਬਾਨ, ਭੱਟ ਸਾਹਿਬਾਨ, ਜਿੰਨੇ ਵੀ ਜਿਹੜੇ ਦਰਵੇਸ਼, ਜਿਹੜੇ ਪੈਗੰਬਰ ਹੋਏ ਆ, ਸਾਰਿਆਂ ਨੇ ਇਹ ਦੱਸਿਆ ਵਾ ਕਿ ਜਿਹੜੀ ਮਾਇਆ ਵਾ ਨਾ, ਇਹ ਤੋਂ ਬਿਨਾਂ ਗੁਜ਼ਾਰਾ ਨਹੀਂ ਹੈਗਾ। ਇਹ ਗੱਲ ਸਾਰੇ ਆਪਾਂ ਜਾਣਦੇ ਹਾਂ। ਪਰ ਇਹ ਆ ਕਿ ਮਾਇਆ ਦੇ ਵਿੱਚ ਖਚਤ ਹੋ ਕੇ ਰੱਬ ਨੂੰ ਭੁਲਾ ਦੇਣਾ ਤੇ ਗਲਤ ਹੱਥ ਕੰਡੇ ਅਪਣਾਉਣੇ, ਇਹ ਕੋਈ ਸਿਆਣਪ ਵਾਲੀ ਗੱਲ ਨਹੀਂ। ਕਿਸੇ ਨੂੰ ਧੋਖਾ ਦੇਣਾ, ਕਿਸੇ ਦੇ ਨਾਲ ਗੁਨਾਹ ਕਰਨਾ, ਕਿਸੇ ਨੂੰ ਪਾਪ ਕਰਨੇ, ਯਾਨੀ ਕਿ ਇੱਥੋਂ ਤੱਕ ਵੀ ਕਈ ਕਰਦੇ ਅਖਬਾਰਾਂ ਵਿੱਚ ਵੇਹਨੇ, ਛੋਟੀਆਂ ਛੋਟੀਆਂ ਚੀਜ਼ਾਂ ਬਦਲੇ ਜਿਹੜੇ ਬੰਦੇ ਦਾ ਕਤਲ ਤੱਕ ਕਰ ਦਿੰਦੇ, ਮੁੜ ਕੇ ਸਾਰੀ ਜ਼ਿੰਦਗੀ ਜੇਲ੍ਹਾਂ ਵਿੱਚ ਬੈਠੇ ਰਹਿੰਦੇ। ਪਰ ਗੁਰੂ ਮਹਾਰਾਜ ਕਹਿੰਦੇ ਨੇ ਕਿ ਹੇ ਮਨੁੱਖ, ਤੂੰ ਕਿਹੜੇ ਪਾਸੇ ਲੱਗ ਗਿਆ? ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਨ ਕੀ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਉਹ ਤੇ ਕਹਿੰਦੇ ਆ ਕਿ ਠੀਕ ਆ ਕਿ ਤੂੰ ਆਪਣੀ ਸਤ ਸੰਗਤ ਕਰ, ਗੁਰਾਂ ਦੇ ਜਿਹੜੇ ਸ਼ਬਦਾਂ ਦੀ ਵਿਚਾਰ ਕਰ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਈਓ, ਜਿਸ ਕਾ ਸਭਸ ਆਧਾਰੋ। ਸਤ, ਸੰਤੋਖ, ਦਇਆ, ਧਰਮ, ਧੀਰਜ ਰੱਖਣੀ ਸੀ, ਪਰ ਅਸੀਂ ਜਿਹੜਾ ਵਾ ਇਹ ਸਾਰੇ ਛੱਡ ਕੇ ਉਹਦੀ ਜਗ੍ਹਾ ਸੱਤ ਦੀ ਜਗ੍ਹਾ ਕੂੜ ਕਰ ਲਿਆ। ਧੀਰਜ ਵਾਲੀ ਸਾਡੇ ਵਿੱਚ ਜਿਹੜੇ ਆ ਉਹ ਗੁਣ ਘੱਟ ਗਏ। ਹਰ ਬੰਦਾ ਕਾਹਲੀ ਦੇ ਵਿੱਚ ਆ, ਛੇਤੀ ਦੇ ਵਿੱਚ ਆ ਕਿ ਮੈਨੂੰ ਸਭ ਤੋਂ ਪਹਿਲਾਂ ਮਿਲ ਜੇ। ਕਈ ਵਾਰੀ ਕਈ ਮਗਰੋਂ ਆਉਂਦੇ ਆ ਤੇ ਕਹਿੰਦੇ ਆ ਕਿ ਮੇਰਾ ਕੰਮ ਪਹਿਲਾਂ ਹੋ ਜੇ। ਕਈ ਬੰਦੇ ਜਿਹੜੇ ਆ ਉਹ ਇਹ ਚਾਹੁੰਦੇ ਕਿ ਅਸੀਂ ਰਾਤੋਂ ਰਾਤ ਅਮੀਰ ਹੋ ਜਾਈਏ। ਕਹਿਣ ਤੋਂ ਭਾਵ ਆ ਕਿ ਸੱਤ ਸੰਤੋਖ ਵਾਲੇ ਜਿਹੜੇ ਗੁਣ ਆ ਮਨਫੀ ਹੋ ਗਏ ਮਨੁੱਖਾਂ ਦੇ ਵਿੱਚੋਂ। ਬਹੁਤ ਵਿਰਲੇ ਬੰਦੇ ਆ ਜਿਹੜੇ ਇਹਨਾਂ ਗੁਣਾਂ ਦੇ ਧਾਰਨੀ, ਜੋ ਵੀ ਜਿਹੜੇ ਗੁਰਬਾਣੀ ਪੜ੍ਹਦੇ ਆ ਜਾਂ ਜਿਨ੍ਹਾਂ ਦੇ ਕੋਈ ਰੱਬੀ ਜਿਹੜੀ ਮਿਹਰ ਆ, ਅਦਰਵਾਈਜ਼ ਨਹੀਂ ਤੇ ਸਾਰਾ ਜਿਹੜਾ ਸੰਸਾਰ ਆ ਮਾਇਆ ਦੇ ਚੱਕਰ ਦੇ ਵਿੱਚ ਇੱਧਰ ਉੱਧਰ ਭਟਕ ਰਿਹਾ। ਕੋਈ ਕਿਤੇ ਜਾ ਰਿਹਾ, ਕੋਈ ਕਿਤੇ ਜਾ ਰਿਹਾ, ਕੋਈ ਕੁਛ ਕਰ ਰਿਹਾ, ਕੋਈ ਇੱਕ ਦੂਜੇ ਨੂੰ ਧੋਖਾ, ਫਰੇਬ, ਠੱਗੀ, ਬੇਈਮਾਨੀ, ਤਰ੍ਹਾਂ ਤਰ੍ਹਾਂ ਦੇ ਹੱਥ ਕੰਡੇ ਇਹੋ ਜਿਹਾ ਕਿ ਕਈ ਵਾਰੀ ਪਤਾ ਹੀ ਨਹੀਂ ਲੱਗਦਾ ਕਿਹੜੇ ਮਨੁੱਖ ਨੇ ਕਿਹੋ ਜਿਹਾ ਨਿਕਲ ਆਉਣਾ। ਭਰਾ ਭਰਾ ਨੂੰ, ਭੈਣ ਭਰਾਵਾਂ ਨੂੰ, ਯਾਰ ਦੋਸਤਾਂ ਨੂੰ, ਕੋਈ ਕਿਸੇ ਦੇ ਨਾਲ ਕੋਈ ਵਫਾਦਾਰੀ ਵਾਲੀ ਕੋਈ ਗੱਲ ਹੀ ਨਹੀਂ ਹੈਗੀ। ਕਹਿਣ ਲੱਗਿਆਂ ਕਈ ਵਾਰੀ ਸ਼ਰਮ ਵੀ ਆਉਂਦੀ ਆ ਕਿ ਇਹ ਸੰਸਾਰ ਜਿਹੜਾ ਵਾ ਪਰਮਾਤਮਾ ਨੇ ਸਾਨੂੰ ਜਿਹੜਾ ਵਾ ਇਹ ਜੱਗ ਸੱਚੇ ਕੀ ਹੈ ਕੋਠੜੀ ਸੱਚੇ ਕਾ ਵਿੱਚ ਵਾਸ। ਅਸਲ ਦੇ ਵਿੱਚ ਪਰਮਾਤਮਾ ਨੇ ਜਿਹੜਾ ਵਾ ਇਹ ਸਾਰੇ ਸਰੀਰਾਂ ਦੇ ਵਿੱਚ ਪਰਮਾਤਮਾ ਵਸਿਆ ਵਾ। ਸਿਰਫ ਕੀ ਆ ਕਿ ਅਸੀਂ ਮਹਿਸੂਸ ਨਹੀਂ ਕਰਦੇ। ਅਸੀਂ ਬਾਹਰ ਵੇਖਦੇ ਹਾਂ ਲੋਕ ਕੀ ਕਰਦੇ ਆ, ਆਪਣੇ ਅੰਦਰ ਝਾਤੀ ਨਹੀਂ ਮਾਰਦੇ ਕਿ ਅਸੀਂ ਕੀ ਕਰਦੇ ਹਾਂ। ਆਪਣੇ ਅੰਦਰ ਝਾਤੀ ਮਾਰਨੀ, ਆਪਣੇ ਗਰੇਬਾਨ ਦੇ ਵਿੱਚ ਝਾਤੀ ਮਾਰਨੀ ਕਿ ਮੈਂ ਕੀ ਕਰ ਰਿਹਾ। ਜਦੋਂ ਅਸੀਂ ਆਪਣੇ ਅੰਦਰ ਝਾਤੀ ਮਾਰਾਂਗੇ, ਆਪਣਾ ਅੰਦਰ ਸਾਫ਼ ਕਰਾਂਗੇ ਤੇ ਫਿਰ ਹੀ ਜਿਹੜਾ ਵਾ ਅਸਲ ਦੇ ਵਿੱਚ ਜਿਹੜਾ ਵਾ ਜਦੋਂ ਕਿਸੇ ਵੀ ਪਿੰਡ ਦੀ ਜਾਂ ਸ਼ਹਿਰ ਦੀ ਸਫਾਈ ਕਰਨੀ ਹੋਵੇ ਤਾਂ ਘਰ ਤੋਂ ਸ਼ੁਰੂ ਹੁੰਦੀ ਹੈ। ਹਰ ਘਰ ਆਪਣੇ ਘਰ ਵਿੱਚ ਸਫਾਈ ਕਰੂਗਾ ਨਾ ਤੇ ਸਾਰੇ ਮੁਹੱਲੇ ਦੀ, ਸਾਰੇ ਸ਼ਹਿਰ ਦੀ ਸਫਾਈ ਜਿਹੜੀ ਆਪਣੇ ਆਪ ਹੀ ਹੋ ਜਾਂਦੀ। ਤੇ ਹਰ ਘਰ ਨੂੰ ਸਾਫ਼ ਕਿਹਨੇ ਕਰਨਾ? ਘਰ ਵਾਲੇ ਨੇ, ਜਿਹੜੇ ਘਰ 'ਚ ਰਹਿੰਦੇ। ਹੁਣ ਆਪਾਂ ਆਪਣੇ ਸਰੀਰ ਨੂੰ ਆਪਣੇ ਚੰਗੇ ਗੁਣ ਲਿਆਉਣੇ ਆ, ਆਪਣੇ ਹਿਰਦੇ ਨੂੰ ਸਾਫ਼ ਕਰਨਾ, ਉਹ ਕਿਹਨੇ ਕਰਨਾ? ਆਪਾਂ ਆਪ ਕਰਨਾ ਖੁਦ, ਕਿਸੇ ਨੇ ਨਹੀਂ ਕਰਨਾ। ਕਿਸੇ ਨੂੰ ਸਾਡੇ ਨਾਲ ਕੀ ਲੱਗੇ, ਭਾਵੇਂ ਉਹ ਅਸੀਂ ਕਿਸੇ ਸਫਾਈ ਵਾਲੇ ਕੋਲ ਘਰ ਸਾਫ਼ ਕਰਾਈਏ, ਜਿਹੜਾ ਬਾਹਰੀ ਘਰ ਜਿੱਥੇ ਆਪਾਂ ਰਹਿੰਦੇ ਹਾਂ, ਤੇ ਭਾਵੇਂ ਆਪਾਂ ਖੁਦ ਕਰੀਏ, ਪਰ ਜਿਹੜੇ ਖੁਦ ਕਰਦੇ ਆ ਉਹਦੇ ਨਾਲ ਦੀ ਕੋਈ ਮਜ਼ਾ ਨਹੀਂ, ਕਿਉਂਕਿ ਉਹ ਹਰ ਚੀਜ਼ ਜਿਹੜੀ ਚੰਗੀ ਤਰ੍ਹਾਂ ਝਾੜ ਕੇ, ਚੰਗੀ ਤਰ੍ਹਾਂ ਸੰਭਾਲ ਕੇ, ਸੋਹਣੇ ਤਰੀਕੇ ਦੇ ਨਾਲ ਪੋਚਾ ਲਗਾ ਕੇ ਹਰ ਚੀਜ਼ ਨੂੰ ਚੰਗੀ ਤਰ੍ਹਾਂ ਸਾਫ਼ ਕਰਦਾ, ਕਿਉਂਕਿ ਉਹਦਾ ਆਪਣਾ ਘਰ ਆ। ਇਸੇ ਤਰ੍ਹਾਂ ਅਸੀਂ ਆਪਣੇ ਮਨ ਨੂੰ ਜਿਹੜਾ ਵਾ ਨਾ, ਆਪਣੇ ਅੰਦਰ ਨੂੰ ਜਿਹੜਾ ਵਾ, ਆਪਣੇ ਮਨਾਂ ਵਿੱਚੋਂ ਵਿਕਾਰਾਂ ਦੀ ਮੈਲ ਜਿਹੜੀ ਦੂਰ ਕਰਨੀ ਆ ਨਾ, ਉਹ ਕਾਹਦੇ ਨਾਲ ਕਰਨੀ? ਗੁਰਬਾਣੀ ਨਾਲ, ਗੁਰੂ ਦੀ ਸਿੱਖਿਆ ਨਾਲ। ਉਹਦੇ ਵਾਸਤੇ ਜਿਹੜੀ ਦਵਾਈ ਆ, ਉਹਦੇ ਵਾਸਤੇ ਜਿਹੜਾ ਸਾਬਣ ਆ, ਉਹਦੇ ਵਾਸਤੇ ਜਿਹੜਾ ਪਾਣੀ ਆ, ਉਹ ਗੁਰਬਾਣੀ ਆ। ਗੁਰੂ ਸਾਹਿਬ ਨੇ ਫਰਮਾਇਆ ਵੀ ਜਪਜੀ ਸਾਹਿਬ ਦੇ ਵਿੱਚ ਕਿ ਮੂਤ ਪਲੀਤੀ ਕੱਪੜ ਹੋਏ, ਦੇਹ ਸਾਬਣ ਲਈਏ ਉਹ ਧੋਏ, ਭਰੀਏ ਮਤ ਪਾਪਾਂ ਕੇ ਸੰਗ, ਉਹ ਧੋਪੇ ਨਾਮੇ ਕੇ ਰੰਗ। ਇਸ ਕਰਕੇ ਸਾਨੂੰ ਆਪਣੇ ਹਿਰਦੇ ਨੂੰ ਜਿਹੜਾ ਵਾ ਅਸੀਂ ਖੁਦ ਆਪ ਸਾਫ਼ ਕਰਨਾ।
ਕਹਿੰਦੇ ਨੇ ਲਿਖ ਨਾਮ ਸਲਾਹ ਲਿਖ ਲਿਖ ਅੰਤ ਨ ਪਾਰਾਵਾਰ। ਕਹਿੰਦੇ ਆ ਕਿ ਇਹ ਗੱਲ ਮਨ ਦੇ ਵਿੱਚ ਪੱਕੀ ਤਰ੍ਹਾਂ ਧਾਰ ਲਾ, ਲਿਖ ਲਾ। ਜਿਵੇਂ ਕਈ ਵਾਰੀ ਕਹਿ ਦਿੰਦੇ ਨਾ ਪੱਥਰ ਤੇ ਲਕੀਰ ਆ ਜਾਂ ਇਹ ਗੱਲ ਅਮਿੱਟ ਆ। ਇਸੇ ਤਰ੍ਹਾਂ ਗੁਰੂ ਸਾਹਿਬਾਨ ਨੇ ਵੀ ਆਪਾਂ ਨੂੰ ਇਹ ਗੱਲ ਪੱਕੀ ਲਿਖ ਦਿੱਤੀ ਆ, ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਵਿੱਚ ਦੱਸ ਦਿੱਤਾ ਵਾ ਕਿ ਇਹਨਾਂ ਪੰਕਤੀਆਂ ਵਿੱਚ ਕਿ ਇਹ ਗੱਲ ਲਿਖ ਲਓ ਕਿ ਨਾਮ ਦੇ ਨਾਲ ਜਿਹੜੀ ਪਰਮਾਤਮਾ ਦੀ ਸਲੋਹਤਾ ਕਰਨੀ ਆ, ਸਿਫਤ ਕਰਨੀ ਆ, ਵਡਿਆਈ ਕਰਨੀ ਆ। ਜਦੋਂ ਅਸੀਂ ਜਿਹਦੀ ਸਿਫਤ ਕਰਾਂਗੇ ਨਾ, ਸਾਡੇ 'ਚ ਉਹੋ ਜਿਹੇ ਗੁਣ ਆਉਣੇ ਆ। ਮਾਫ ਕਰਨਾ, ਜੇ ਕੋਈ ਗਾਣੇ ਵਾਲਿਆਂ ਦੀ, ਕੋਈ ਗਾਇਕਾਂ ਦੀ ਜਿਹੜੀ ਸਿਫਤ ਕਰਦਾ ਰਹਿੰਦਾ ਨਾ, ਜਿਹੜਾ ਨਕਲ ਕਰਦਾ ਰਹਿੰਦਾ, ਉਹਨੂੰ ਗਾਉਣ ਦਾ ਚੱਸ ਪੈ ਜਾਂਦਾ ਜਾਂ ਚਸਕਾ ਪੈ ਜਾਂਦਾ ਜਾਂ ਗਾਇਕ ਬਣ ਜਾਂਦਾ। ਜਿਹੜੇ ਕੀਰਤਨ ਸਿੰਘ, ਰਾਗੀ, ਕਥਾਵਾਚਕ ਜਾਂ ਪਾਠਕ ਬਣਦੇ ਆ, ਉਹ ਉਹਨਾਂ ਵੱਲ ਵੇਂਹਦੇ ਆ, ਫਿਰ ਉਹ ਉਹੋ ਜਿਹੀ ਬਣਨ ਦੀ ਕੋਸ਼ਿਸ਼ ਕਰਦੇ ਆ। ਇਸੇ ਤਰ੍ਹਾਂ ਜਦੋਂ ਅਸੀਂ ਗੁਰੂ ਦੀ ਸਿਫਤ ਸਲਾਹ ਕਰਾਂਗੇ, ਜਦੋਂ ਅਸੀਂ ਪਰਮਾਤਮਾ ਦੀ ਸਿਫਤ ਸਲਾਹ ਕਰਾਂਗੇ, ਤੇ ਸਾਡੇ ਵਿੱਚ ਵੀ ਉਹੋ ਜਿਹਾ ਬਣਨ ਦੀ ਇੱਕ ਜਿਹੜੀ ਆ ਭਾਵਨਾ ਪੈਦਾ ਹੋਊਗੀ ਕਿ ਅਸੀਂ ਵੀ ਚੰਗੇ ਇਨਸਾਨ ਬਣੀਏ, ਅਸੀਂ ਵੀ ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲ ਕੇ ਆਪਣਾ ਜੀਵਨ ਜਿਹੜਾ ਸਫਲ ਕਰੀਏ। ਲਿਖ ਨਾਮ ਸਲਾਹ ਲਿਖ ਲਿਖ ਅੰਤ ਨ ਪਾਰਾਵਾਰ। ਉਸ ਪਰਮੇਸ਼ਰ ਦਾ ਕੋਈ ਅੰਤ ਨਹੀਂ, ਕੋਈ ਬੰਨਾ ਨਹੀਂ, ਕੋਈ ਕਿਸੇ ਜਿਵੇਂ ਕਹਿ ਸਕਦੇ ਹਾਂ ਕਿ ਕੋਈ ਪਾਰਾਵਾਰ ਹੀ ਨਹੀਂ, ਕੋਈ ਲਿਮਟ ਨਹੀਂ। ਹਰ ਜਗ੍ਹਾ ਪਰਮਾਤਮਾ ਮੌਜੂਦ ਆ, ਹਰ ਜਗ੍ਹਾ ਸਰਬ ਵਿਆਪਕ ਆ। ਸ੍ਰਿਸ਼ਟੀ ਦੇ ਹਰ ਕਣ ਕਣ ਦੇ ਵਿੱਚ, ਜਿਹੜੇ ਮਰਜ਼ੀ ਮੁਲਕ 'ਚ ਚਲੇ ਜਾਓ, ਜਿੱਥੇ ਮਰਜ਼ੀ ਜਾਓ, ਭਾਵੇਂ ਪਤਾਲ 'ਚ ਚਲੇ ਜਾਓ, ਭਾਵੇਂ ਆਕਾਸ਼ 'ਚ ਚਲੇ ਜਾਓ, ਹਰ ਜਗ੍ਹਾ ਵਾਹਿਗੁਰੂ ਅਕਾਲ ਪੁਰਖ ਜਿਹੜਾ ਵਾ ਉਹ ਮੌਜੂਦ ਆ। ਇਸ ਕਰਕੇ ਉਹਨੂੰ ਸਲਾਹੁਣਾ ਵਾ। ਵਾਹਿਗੁਰੂ ਦੇ ਨਾਮ ਦੀ ਉਸਤਤੀ ਲਿਖ ਤੇ ਲਗਾਤਾਰ ਲਿਖ, ਉਸ ਦਾ ਕੋਈ ਅਖੀਰ ਤੇ ਓੜਕ ਨਹੀਂ ਹੈਗਾ। ਗੁਰੂ ਸਾਹਿਬ ਫਰਮਾਉਂਦੇ, ਬਾਬਾ ਇਹ ਲੇਖਾ ਲਿਖ ਜਾਣ। ਕਹਿੰਦੇ ਇਹ ਲੇਖਾ ਜਿਹੜਾ ਵਾ ਉਹ ਲਿਖ ਜਾਣ, ਕਿ ਇਹ ਜਿਹੜਾ ਲੇਖਾ ਵਾ, ਇਸ ਹਿਸਾਬ ਕਿਤਾਬ ਨੂੰ ਜਿਹੜਾ ਵਾ ਲਿਖਣਾ ਵਾ। ਕਹਿੰਦੇ ਨੇ ਜਿੱਥੇ ਲੇਖਾ ਮੰਗੀਏ ਤਿੱਥੇ ਹੋਏ ਸੱਚਾ ਨਿਸ਼ਾਨ। ਤਾਂ ਜੋ ਜਿੱਥੇ ਹਿਸਾਬ ਕਿਤਾਬ ਪੁੱਛਿਆ ਜਾਵੇ, ਉੱਥੇ ਤੇਰੇ ਉੱਤੇ ਸੱਚੇ ਨਾਮ ਦਾ ਚਿੰਨ੍ਹ ਜਿਹੜਾ ਵਾ ਹੋਵੇ। ਵੇਖੋ, ਆਪਾਂ ਸੰਸਾਰ ਦੇ ਵਿੱਚ ਜਿਹੜਾ ਬੱਚਾ ਕਲਾਸ ਦੇ ਵਿੱਚ ਪੜ੍ਹਦਾ ਵਾ, ਉਹਦਾ ਇਮਤਿਹਾਨ ਹੁੰਦਾ, ਜੋ ਵੀ ਉਹ ਕੰਮ ਕਰਦਾ ਸਿਲੇਬਸ ਦੇ ਵਿੱਚ, ਆਪਣੇ ਸਕੂਲ ਦੇ ਵਿੱਚ ਪੜ੍ਹਦਾ ਵਾ, ਕਿਤਾਬਾਂ ਦੇ ਵਿੱਚ, ਉਹਦਾ ਇਮਤਿਹਾਨ ਹੁੰਦਾ ਉਹਦੀ ਕਲਾਸ ਦਾ। ਕੋਈ ਵੀ ਕੋਰਸ ਕਰਦੇ ਆ ਜਾਂ ਜਿੱਥੇ ਵੀ ਜਿਹੜਾ ਵਾ ਉਹ ਉੱਥੇ ਕੋਈ ਖਿਡਾਰੀ ਆ ਜਾਂ ਕਿਤੇ ਵੀ ਕੋਈ ਜਿਹੜੇ ਕੋਈ ਵੀ ਲੈ ਲਓ, ਉਹਦਾ ਇਮਤਿਹਾਨ ਹੁੰਦਾ, ਉਹਦੀ ਵਹਿੰਦੇ ਆ, ਕਾਬਲੀਅਤ ਵਹਿੰਦੇ ਆ, ਉਹਦੀ ਯੋਗਤਾ ਵਹਿੰਦੇ, ਉਹਦੇ ਸਰਟੀਫਿਕੇਟ ਵਹਿੰਦੇ ਆ, ਇਹਨੂੰ ਜਾਚ ਹੈ ਕਿ ਨਹੀਂ ਜਾਚ। ਉਹਦੀ ਪ੍ਰੈਕਟੀਕਲ ਵੀ ਮੰਗਦੇ ਆ ਕਿ ਤੇਰਾ ਐਕਸਪੀਰੀਅੰਸ ਕੀ ਆ।
ਨਾਲ ਨਾਲ ਕਿਹੜਾ ਜਦੋਂ ਆਪਾਂ ਕੋਈ ਜੋਬ ਲੈਣ ਜਾਣ ਵਾਸਤੇ ਜਦੋਂ ਅਪਲਾਈ ਕਰਦੇ ਹਾਂ ਤੇ ਨਾਲ ਆਪਣੇ ਕੋਲ ਜਿੱਥੇ ਪੜ੍ਹਾਈ ਮੰਗਦੇ ਆ, ਨਾਲ ਉੱਥੇ ਆਪਣੇ ਕੋਲ ਐਕਸਪੀਰੀਅੰਸ ਵੀ ਲੈਂਦੇ ਆ, ਤਜਰਬਾ। ਕਹਿੰਦੇ ਆ ਕਿ ਜੇ ਆਪਾਂ ਇੱਥੇ ਸੰਸਾਰ ਦੇ ਵਿੱਚ ਉਸ ਚੀਜ਼ ਦੀ ਵੈਲਿਊ ਪੈਂਦੀ ਆ ਨਾ, ਤੇ ਪਰਮਾਤਮਾ ਦੀ ਦਰਗਾਹ ਵਿੱਚ ਜਿਹੜੀ ਆ ਨਾਮ ਦੀ ਵੈਲਿਊ ਪੈਂਦੀ। ਉੱਥੇ ਲੇਖਾ ਪਰਮਾਤਮਾ ਜਦੋਂ ਪੁੱਛਦਾ ਕਿ ਤੂੰ ਕੀ ਖੱਟਿਆ, ਇਹ ਦੁਨਿਆਵੀ ਧਨ ਖੱਟਦੇ ਆ, ਉਹ ਜਿਹੜਾ ਪਰਮਾਰਥਕ ਧਨ ਆ। ਇਹ ਜਿਹੜੀ ਗੁਰਬਾਣੀ ਜਦੋਂ ਆਪਾਂ ਜਿਹੜੀ ਪੜ੍ਹਦੇ ਆ ਨਾ, ਇਹ ਜਿਹੜੀ ਸਾਨੂੰ ਇੱਥੇ ਸੰਸਾਰ ਦੇ ਵਿੱਚ ਕੰਮ ਆਉਂਦੀ ਆ ਨਾ, ਸੰਸਾਰ ਵਿੱਚ ਸਹੀ ਰਹਿੰਦੇ ਆ, ਚੰਗੇ ਕਰਮ ਕਰਦੇ ਆ, ਗੁਰੂ ਦੀ ਵਡਿਆਈ ਕਰਦੇ ਆ, ਸੋਭਾ ਖੱਟਦੇ ਆ, ਉੱਥੇ ਨਾਲ ਨਾਲ ਅਸੀਂ ਪਰਮਾਤਮਾ ਦੀ ਦਰਗਾਹ ਦੇ ਵਿੱਚ ਵੀ ਜਿਹੜਾ ਪਾਸ ਹੁੰਦੇ ਆ, ਯਾਨੀ ਕਿ ਉੱਥੇ ਵੀ ਸਾਨੂੰ ਜਿਹੜੀ ਆ ਉਹ ਚੰਗੀ ਜਿਹੜੀ ਆ ਥਾਂ ਮਿਲਦੀ ਆ। ਉੱਥੇ ਸਾਡਾ ਜਿਹੜਾ ਵਾ ਤੁਸੀਂ ਸਮਝ ਸਕਦੇ ਜਿਹੜੇ ਗੁਰਬਾਣੀ ਪੜ੍ਹਦੇ ਆ, ਜਿਹੜੇ ਭਗਤ ਜਨ ਲੋਕ ਆ, ਉਹਨਾਂ ਨੂੰ ਉੱਥੇ ਜਿਹੜੀ ਵਡਿਆਈ ਮਿਲਦੀ ਆ ਔਰ ਵਾਹਿਗੁਰੂ ਉਹਨਾਂ ਨੂੰ ਨਿਵਾਜਦਾ ਵਾ। ਤਾਂ ਜੋ ਜਿੱਥੇ ਤੇਰਾ ਹਿਸਾਬ ਕਿਤਾਬ ਪੁੱਛਿਆ ਜਾਵੇ, ਉੱਥੇ ਤੇਰੇ ਉੱਤੇ ਸੱਚਾ ਚਿੰਨ੍ਹ ਹੋਵੇ, ਤੈਨੂੰ ਵਾਹਿਗੁਰੂ ਜਿਹੜਾ ਵਾ ਬਿਲਕੁਲ ਪਵਿੱਤਰ ਬੰਦੇ ਨੂੰ ਜਿਹੜੀ ਆ ਨਾ ਵਾਹਿਗੁਰੂ ਜਿਹੜਾ ਵਾ ਆਪਣੇ ਆਪ ਜਿਹੜੀ ਆ ਗੋਦ ਦਿੰਦਾ, ਆਪਣੀ ਥਾਂ ਬਖਸ਼ਦਾ। ਗੁਰੂ ਮਹਾਰਾਜ ਫਰਮਾਉਂਦੇ ਨੇ ਕਿ ਜਿੱਥੇ ਮਿਲੇ ਵਡਿਆਈਆਂ ਸਦ ਖੁਸ਼ੀਆਂ ਸਦ ਚਾਉ, ਜਿੱਥੇ ਇੱਜ਼ਤਾਂ ਸਦੀਵੀ ਪ੍ਰਸੰਨਤਾ ਅਤੇ ਹਮੇਸ਼ਾ ਦੇ ਉਤਸ਼ਾਹ ਦਾ ਪ੍ਰਦਾਨ ਹੁੰਦੇ ਹਨ। There where greatness, eternal peace and everlasting joy are bestowed. ਜਿੱਥੇ ਵਡਿਆਈਆਂ ਮਿਲਦੀਆਂ ਇਨਸਾਨ ਨੂੰ, ਸਦਾ ਜਿਹੜਾ ਜੀਵਨ ਉਹਦਾ ਜਿਹੜਾ ਖੁਸ਼ਹਾਲ ਹੋ ਜਾਂਦਾ, ਖੁਸ਼ੀਆਂ ਮਿਲਦੀਆਂ। ਕਰਮ ਮਿਲੇ ਤਾਂ ਪਾਈਏ, ਨਾਹੀ ਗੱਲੀਂ ਵਾਓ ਦਬਾਓ। ਜੇਕਰ ਬੰਦਾ ਰੱਬ ਦੀ ਰਹਿਮਤ ਦਾ ਪਾਤਰ ਹੋ ਜਾਵੇ, ਕੇਵਲ ਤਦ ਹੀ ਉਹ ਐਸੀਆਂ ਇੱਜ਼ਤਾਂ ਪਾਉਂਦਾ ਅਤੇ ਵਿਹਲੀਆਂ ਗੱਲਾਂ ਨਾਲ ਨਹੀਂ। ਹੁਣ ਗੱਲਾਂ ਕਰਕੇ ਅਸੀਂ ਚੰਗੇ ਬਣ ਜਾਈਏ, ਗੱਲੀਂ ਅਸੀਂ ਚੰਗੀਆਂ ਚਾਰੀਂ ਬੁਰੀਆਂ। ਗੁਰਬਾਣੀ ਦੀ ਇੱਕ ਪੰਕਤੀ ਆਉਂਦੀ ਆ ਕਿ ਗੱਲਾਂ ਨਾਲ ਤੇ ਸਾਰੇ ਚੰਗੇ ਬਣ ਜਾਂਦੇ ਆ, ਪਰ ਅਸਲ ਦੇ ਵਿੱਚ ਸਾਡਾ ਜਿਹੜਾ ਕਰੈਕਟਰ ਆ, ਸਾਡਾ ਆਚਰਣ ਜਿਹੜਾ ਵਾ ਉਹ ਚੰਗਾ ਹੋਣਾ ਚਾਹੀਦਾ। ਕਰਮ ਸਾਨੂੰ ਚੰਗੇ ਕਰਨੇ ਪੈਣੇ, ਕਰਮ ਮਿਲੇ ਤਾਂ ਪਾਈਏ। ਕਰਮਾਂ ਦੇ ਨਾਲ ਜਿਹੜਾ ਨਿਬੇੜਾ ਹੋਣਾ। ਕਰਮੀ ਆਪੋ ਆਪਣੀ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਸੋ ਕਰਮਾਂ ਦੇ ਨਾਲ ਜਿਹੜਾ ਵਾ ਉਹ ਆਪਾਂ ਨੂੰ ਵਡਿਆਈ ਮਿਲਣੀ ਆ, ਗੱਲਾਂ ਦੇ ਨਾਲ ਆਪਾਂ ਨੂੰ ਕੱਖ ਨਹੀਂ ਮਿਲਣਾ। ਜਿੰਨੀਆਂ ਮਰਜ਼ੀ ਗੱਲਾਂ ਮਾਰੀ ਜਾਓ, ਚੁਗਲੀਆਂ ਕਰੀ ਜਾਓ, ਨਿੰਦਿਆ ਕਰੀ ਜਾਓ, ਭਾਵੇਂ ਗੱਲਾਂ ਦੇ ਨਾਲ ਤੁਸੀਂ ਕਹੀ ਜਾਓ ਅਸੀਂ ਬੜੇ ਚੰਗੇ ਆ, ਅਸੀਂ ਆਹ ਆ। ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਵਿਚਾਰਾ ਕਰੇ ਦਿਨ ਰਾਤ। ਗੱਲਾਂ ਦੇ ਕਈ ਜਿਹੜੇ ਆ ਬੜੇ ਕੁੱਪ ਬੰਨ੍ਹ ਦਿੰਦੇ, ਕਈ ਕੁਛ ਕਰ ਦਿੰਦੇ ਕਿ ਬੜੇ ਆਪਣੇ ਆਪ ਨੂੰ ਜਿਹੜਾ ਵਾ ਗੱਲਾਂ ਦੇ ਨਾਲ ਜਿਹੜਾ ਦਰਸਾ ਦਿੰਦੇ ਕਿ ਮੈਂ ਬਹੁਤ ਚੰਗਾ। ਠੱਗ ਬਹੁਤ ਗੱਲਾਂ ਕਰ ਲੈਂਦੇ, ਮਿੱਠੀਆਂ ਮਿੱਠੀਆਂ ਗੱਲਾਂ ਵਿੱਚ ਭਰਮਾ ਲੈਂਦੇ ਲੋਕਾਂ ਨੂੰ, ਫਸਾ ਲੈਂਦੇ, ਠੱਗੀਆਂ ਮਾਰ ਲੈਂਦੇ। ਸੋ ਕਹਿਣ ਤੋਂ ਭਾਵ ਹੈ ਕਿ ਗੱਲਾਂ ਦੇ ਨਾਲ ਗੱਲ ਨਹੀਂ ਬਣਨੀ। ਪੰਜਾਬੀ ਦੇ ਵਿੱਚ ਇੱਕ ਮੁਹਾਵਰਾ ਵੀ ਹੁੰਦਾ, ਗੱਲਾਂ ਦਾ ਕੜਾਹ ਬਣਾਉਣਾ। ਕਈਆਂ ਨੂੰ ਆਉਂਦਾ ਵਾ, ਕਈ ਗੱਲਾਂ ਦਾ ਕੜਾਹ ਬਣਾ ਬਣਾ ਕੇ ਤੇ ਮਤਲਬ ਖਵਾਉਂਦੇ ਰਹਿੰਦੇ ਲੋਕਾਂ ਨੂੰ। ਕਹਿਣ ਤੋਂ ਭਾਵ ਕਿ ਆਪਣੇ ਮਗਰ ਲਾ ਲੈਂਦੇ ਆ, ਭੰਬਲ ਭੂਸੇ 'ਚ ਪਾ ਲੈਂਦੇ ਉਹਨਾਂ ਨੂੰ ਤੇ ਦਿੰਦੇ ਕੱਖ ਨਹੀਂ।
ਕਹਿਣ ਤੋਂ ਭਾਵ ਕਿ ਇਹ ਗੱਲਾਂ ਦੇ ਨਾਲ ਜਿਹੜਾ ਵਾ ਜੇ ਕਹੀਏ ਰੱਬ ਨੂੰ ਪਾ ਲਾਂਗੇ ਤੇ ਨਹੀਂ, ਗੱਲਾਂ ਨਾਲ ਨਹੀਂ ਬਣਨੀ ਗੱਲ, ਇਹ ਤੇ ਕਰਮ ਕਰਨੇ ਪੈਣੇ ਚੰਗੇ। ਜਿਵੇਂ ਬੱਚਾ ਪੜ੍ਹਾਈ ਕਰਦਾ ਨਾ, ਸਿੱਖਦਾ, ਕੋਈ ਵੀ ਆ, ਕੋਈ ਸਕੂਟਰਾਂ ਦੀ ਜਾਂਚ, ਕੋਈ ਮੋਟਰਸਾਈਕਲਾਂ ਦੀ ਜਾਂਚ, ਕੋਈ ਵੀ ਮਕੈਨਿਕ ਜਿਹੜਾ ਵਾ ਨਾ, ਜਿੰਨਾ ਚਿਰ ਤੱਕ ਉਹ ਕੰਮ ਨਹੀਂ ਨਾ ਆਪਾਂ ਨੂੰ ਕਰਕੇ ਵਿਖਾਉਂਦਾ, ਆਪਣਾ ਕੰਮ ਨਹੀਂ ਕਰਦਾ, ਆਪਾਂ ਉਹਨੂੰ ਪੈਸੇ ਨਹੀਂ ਦਿੰਦੇ। ਆਪਾਂ ਕਹਿੰਦੇ ਨਹੀਂ ਭਾਈ, ਪਹਿਲਾਂ ਕੰਮ ਕਰ। ਭਾਵੇਂ ਕਹੀ ਜਾਵੇ ਮੈਨੂੰ ਵਧੀਆ ਬਣਾਉਣਾ ਆਉਂਦਾ ਵਾ, ਮੈਂ ਆਹ ਕਰ ਦੂੰ, ਉਹ ਕਰ ਦੂੰਗਾ, ਜਿੰਨਾ ਮਰਜ਼ੀ ਕਹੀ ਜਾਵੇ, ਆਪਾਂ ਕਹਿਣਾ ਨਹੀਂ ਭਾਈ, ਸਾਡਾ ਕੰਮ ਚਲਾ, ਪਹਿਲਾਂ ਇਹਨੂੰ ਠੀਕ ਕਰ, ਫਿਰ ਆਪਾਂ ਉਹਦੀ ਪੈਸੇ ਦਿੰਦੇ ਹਾਂ, ਫੀਸ ਦਿੰਦੇ ਹਾਂ। ਇਸੇ ਤਰ੍ਹਾਂ ਹੀ ਸਾਨੂੰ ਗੁਰੂ ਦੇ ਹਜ਼ੂਰੀ ਦੇ ਵਿੱਚ ਜੇ ਚੰਗੇ ਕਰਮ ਕਰਕੇ ਸਾਨੂੰ ਜਿਹੜੀ ਪ੍ਰਵਾਨਗੀ ਮਿਲਣੀ ਆ, ਸਾਡੀ ਸਿਫਤ ਸਲਾਹ ਜਿਹੜੀ ਆ ਸਾਡੀ ਜਿਹੜੀ ਤਾਂ ਹੀ ਕੰਮ ਆਉਣੀ ਆ ਜੇ ਅਸੀਂ ਚੰਗੇ ਕਰਮ ਕਰਾਂਗੇ ਤੇ। ਅਦਰਵਾਈਜ਼ ਜਿੰਨਾ ਮਰਜ਼ੀ ਭਾਵੇਂ ਗੱਲਾਂ ਕਰੀ ਜਾਈਏ, ਗੱਲਾਂ ਦੇ ਨਾਲ ਗੁਰੂ ਮਹਾਰਾਜ ਕਹਿੰਦੇ ਆ ਕਿ ਗੱਲੀਂ ਨਾਹੀ ਗੱਲੀ ਵਾਓ ਦਵਾਓ, ਵਿਹਲੀਆਂ ਗੱਲਾਂ ਨਾਲ ਕੱਖ ਨਹੀਂ ਬਣਨਾ। If one receives God grace, then such honors are received and not by mere words. ਇਕ ਆਵੇ ਇਕ ਜਾਏ ਉਠ ਰਖੀਏ ਨਾਵ ਸਲਾਰ। ਕਈ ਆਉਂਦੇ ਆ ਤੇ ਕਈ ਖੜ੍ਹੇ ਹੋ ਕੇ ਤੁਰ ਜਾਂਦੇ ਆ, ਉਹ ਆਪਣੇ ਉੱਚੇ ਨਾਮ ਰਖਵਾਉਂਦੇ ਹਨ। ਕਈ ਆਏ ਇੱਥੇ ਤੇ ਕਈ ਚਲੇ ਗਏ ਗੱਲਾਂ ਕਰ ਕਰਕੇ। ਬੜੇ ਬੜੇ ਨਾਮ ਹੀ ਰਖਾਉਂਦੇ ਆ ਕਈ, ਮਤਲਬ ਆਪਣੇ ਆਪ ਨੂੰ ਜਿਹੜਾ ਵੱਡਾ ਵੱਡਾ ਦਰਸਾਉਂਦੇ ਆ। ਪਰ ਕਹਿੰਦੇ ਏਕੋ ਪਾਏ ਮੰਗਤੇ ਇਕ ਨਾ ਵੱਡੇ ਦਰਬਾਰ। ਕਈ ਭਿਖਾਰੀ ਪੈਦਾ ਕੀਤੇ ਗਏ ਤੇ ਕਈ ਭਾਰੀਆਂ ਕਚਹਿਰੀਆਂ ਲਾਉਂਦੇ ਆ। ਇਸ ਸੰਸਾਰ ਦੇ ਵਿੱਚ ਕਈ ਮੰਗਤੇ ਆ ਤੇ ਕਈ ਜਿਹੜੇ ਆ ਉਹ ਵੱਡੀਆਂ ਵੱਡੀਆਂ ਦਰਬਾਰ ਲਾਉਂਦੇ ਆ, ਕਚਹਿਰੀਆਂ ਲਾਉਂਦੇ ਆ। ਇਹ ਪਰਮਾਤਮਾ ਦੀ ਜਿਹੜੀ ਲੀਲਾ ਵਾ। ਅੱਗੇ ਗਿਆ ਜਾਣੀਏ ਵੇ ਨਾਮੇ ਬੇਕਾਰ। ਅੱਗੇ ਪੁੱਜ ਕੇ ਆਦਮੀ ਅਨੁਭਵ ਕਰੇਗਾ ਕਿ ਨਾਮ ਦੇ ਬਾਝੋਂ ਉਹ ਨਿਕੰਮਾ ਹੈ। ਕਿ ਜੇ ਆਪਾਂ ਨਾਮ ਦੀ ਕਮਾਈ ਨਹੀਂ ਕਰਦੇ, ਆਪਾਂ ਚੰਗੇ ਕਰਮ ਨਹੀਂ ਕਰਦੇ, ਤੇ ਫਿਰ ਸਭ ਕੁਝ ਬੇਕਾਰ ਆ, ਵਿਅਰਥ ਆ। ਕਹਿੰਦੇ ਭੈ ਤੇਰੇ ਡਰ ਅਗਲਾ ਖਪ ਖਪ ਛਿੱਜੇ ਦੇਹ। ਗੁਰੂ ਮਹਾਰਾਜ ਕਹਿੰਦੇ ਨੇ ਕਿ ਮੈਂ ਤੇਰੇ ਤਰਾਹ ਦੇ ਕਾਰਨ, ਤੇਰੇ ਡਰ ਕਾਰਨ ਬਹੁਤ ਸਹਿਮਿਆ ਹੋਇਆ ਹਾਂ। ਹੇ ਸਾਈਂ, ਤੇਰੇ ਦੁਖਾਂਤਰ ਤੇ ਵਿਆਕੁਲ ਹੋ ਮੇਰਾ ਸਰੀਰ ਨਾਸ਼ ਹੋ ਰਿਹਾ। ਇਹ ਸਰੀਰ ਜਿਹੜਾ ਦਿਨੋਂ ਦਿਨ ਇਹਦੀ ਆਰਜ਼ੂ ਘਟਦੀ ਜਾ ਰਹੀ ਹੈ। ਇਹ ਜਦੋਂ ਜਵਾਨੀ ਤੋਂ ਬਾਅਦ ਪਹਿਲਾਂ ਬਚਪਨ ਆਉਂਦਾ ਵਾ, ਫਿਰ ਜਵਾਨੀ ਆਉਂਦੀ ਆ, ਫਿਰ ਜਿਹੜਾ ਜਵਾਨੀ ਤੋਂ ਬਾਅਦ ਜਿਹੜਾ ਬੁਢਾਪਾ ਸ਼ੁਰੂ ਹੋ ਜਾਂਦਾ, ਯਾਨੀ ਕਿ ਆਪਾਂ ਬੁਢਾਪੇ ਵੱਲ ਤੁਰ ਪੈਂਦੇ ਹਾਂ। ਇਹ ਸਰੀਰ ਦਿਨੋਂ ਦਿਨ ਜਿਹੜਾ ਵਾ ਨਿਕੰਮਾ ਹੋ ਰਿਹਾ ਵਾ, ਬੇਕਾਰ ਹੁੰਦਾ ਜਾ ਰਿਹਾ ਵਾ। ਇਸ ਕਰਕੇ ਜਿਹੜਾ ਵਾ ਇਹਨੂੰ ਸੰਭਾਲਣ ਦੀ ਲੋੜ ਆ, ਨਾਮ ਦੀ ਕਮਾਈ ਕਰਨੀ ਆ। ਇਹ ਸਰੀਰ ਨਾਸ਼ਮਾਨ, ਇਹਨੇ ਇੱਕ ਦਿਨ ਨਾਸ਼ ਹੋਣਾ ਹੀ ਹੋਣਾ, ਭਾਵੇਂ ਜਿੰਨੀ ਮਰਜ਼ੀ ਸਾਂਭ ਸੰਭਾਲ ਕਰ ਲਈਏ।
ਅੱਗੇ ਪੁੱਜ ਕੇ ਆਦਮੀ ਜਿਹੜਾ ਵਾ ਨਾ ਉਹਦੀ ਅਨੁਭਵ ਕਰੇਗਾ ਕਿ ਨਾਮ ਦੇ ਬਾਝੋਂ ਬੰਦਾ ਨਿਕੰਮਾ ਵਾ, ਬੇਕਾਰ ਆ। ਨਾਮ ਜਿਨ੍ਹਾਂ ਸੁਲਤਾਨ ਖਾਨ ਹੁੰਦੇ ਡਿੱਠੇ ਖੇਹ। ਕਹਿੰਦੇ ਜਿਨ੍ਹਾਂ ਦੇ ਨਾਮ ਜਿਹੜੇ ਆ ਨਾ, ਜਿਹੜੇ ਆਪਣੇ ਆਪ ਨੂੰ ਸੁਲਤਾਨ ਸਮਝਦੇ ਸੀ, ਬਾਦਸ਼ਾਹ ਸਮਝਦੇ ਸੀ, ਰਾਜੇ ਸਮਝਦੇ ਸੀ, ਜਿਨ੍ਹਾਂ ਦੀ ਇਸ਼ਾਰੇ 'ਤੇ ਦੁਨੀਆ ਨੱਚਦੀ ਸੀ, ਜਿਨ੍ਹਾਂ ਦੇ ਝੰਡੇ ਝੂਲਦੇ ਸੀ ਸੰਸਾਰ ਦੇ ਵਿੱਚ, ਉਹ ਵੀ ਮਿੱਟੀ ਦੇ ਵਿੱਚ ਆਖਰ ਮਿਲ ਜਾਂਦੇ ਆ। ਉਹਨਾਂ ਨੂੰ ਵੀ ਸ਼ਮਸ਼ਾਨ ਦੇ ਵਿੱਚ, ਉਹਨਾਂ ਨੂੰ ਵੀ ਕਬਰਸਤਾਨ ਦੇ ਵਿੱਚ ਜਾਣਾ ਪੈਂਦਾ ਵਾ। ਕਹਿਣ ਤੋਂ ਭਾਵ ਕਿ ਉਹਨਾਂ ਨੂੰ ਵੀ ਆਪਣੀ ਆਯੂ ਭੋਗ ਕੇ ਇੱਥੋਂ ਜਿਹੜਾ ਵਾ ਉਹ ਰੁਖਸਤ ਹੋਣਾ ਪੈਂਦਾ। ਇਹ ਸੰਸਾਰ ਨਾਸ਼ਮਾਨ ਆ, ਇੱਥੇ ਕੋਈ ਵੀ ਜਿਹੜਾ ਵਾ ਕਾਇਮ ਨਹੀਂ ਰਹਿੰਦਾ। ਹਮੇਸ਼ਾ ਇੱਕ ਪਰਮੇਸ਼ਰ ਦਾ ਨਾਂ ਆ ਜਿਹੜਾ ਸਦਾ ਵਾ, ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਉਹੋ ਹੀ ਆ ਪਰਮੇਸ਼ਰ ਜਿਹੜਾ ਸਦਾ ਕਾਇਮ ਰਹਿਣ ਵਾਲਾ ਵਾ। ਬਾਕੀ ਇੱਥੇ ਕਈ ਆਏ, ਕਈ ਚਲੇ ਗਏ, ਆਪੋ ਆਪਣੇ ਟੱਲ ਖੜਕਾ ਕੇ, ਕਈ ਕੁਛ ਕਰਕੇ ਅੰਤ ਜਿਹੜਾ ਵਾ ਦੋਜ਼ਖ ਵਿੱਚ ਵੀ ਗਏ ਕਈ ਜਿਹੜੇ ਆ। ਜਿਨ੍ਹਾਂ ਚੰਗੇ ਕਰਮ ਕੀਤੇ, ਜਿਨ੍ਹਾਂ ਨੇ ਸਮਾਜ ਵਿੱਚ ਸੇਵਾ ਕੀਤੀ, ਉਹਨਾਂ ਦੇ ਨਾਮ ਅੱਜ ਵੀ ਯਾਦ ਕੀਤੇ ਜਾਂਦੇ ਆ। ਜਿਨ੍ਹਾਂ ਨੇ ਦੁਨੀਆ 'ਤੇ ਜ਼ੁਲਮ ਕੀਤਾ ਜਾਂ ਮਾੜੇ ਕੰਮ ਕੀਤੇ, ਉਹਨਾਂ ਨੂੰ ਅੱਜ ਵੀ ਲਾਹਨਤਾਂ ਪੈਂਦੀਆਂ ਨੇ। ਸੋ ਕਹਿਣ ਤੋਂ ਭਾਵ ਇਹ ਆ ਕਿ ਸਾਰੇ ਸੰਸਾਰ ਦੇ ਵਿੱਚ ਜਿਹੜੇ ਆ ਬੰਦਾ ਜਿਹੜਾ ਵਾ ਨਾ, ਖਾਸ ਕਰਕੇ ਜਿਹੜੇ ਪਸ਼ੂ ਪੰਛੀ ਜਿਹੜੇ ਆ, ਰੁੱਖ ਮਨੁੱਖ ਜਿਹੜੇ ਸਾਰੇ ਪਰਮਾਤਮਾ ਨੇ ਪੈਦਾ ਕੀਤੇ, ਲੇਕਿਨ ਜਿਹੜਾ ਨਾਮ ਆ ਨਾ, ਇਹ ਸਪੈਸ਼ਲ ਮਨੁੱਖ ਵਾਸਤੇ ਹੈ। ਕਿਉਂਕਿ ਮਨੁੱਖ ਜਾਤੀ ਜਿਹੜੀ ਹਿਊਮਨ ਬੀਇੰਗ ਹੈ ਨਾ, ਜਿਹੜਾ ਭਈ ਪ੍ਰਾਪਤ ਮਨੁੱਖ ਦੇਹੁਰੀਆ, ਇਹ ਜਿਹੜੀ ਮਨੁੱਖ ਦੇਹ ਹੈ ਨਾ ਜਿਹੜੀ, ਇਹੋ ਹੀ ਨਾਮ ਜਪ ਸਕਦੀ, ਕਿਉਂਕਿ ਬੋਲ ਸਕਦੀ ਆ, ਪੜ੍ਹ ਸਕਦੀ, ਲਿਖ ਸਕਦੀ। ਬਾਕੀ ਜਿਹੜੇ ਪਸ਼ੂ ਪੰਛੀ ਉਹਦੇ ਪੜ੍ਹ ਲਿਖ ਨਹੀਂ ਸਕਦੇ, ਉਹ ਨਹੀਂ ਸਮਝ ਸਕਦੇ। ਉਹਦੇ ਵਿਚਾਰੇ ਜਿਹੜੇ ਆ ਨਾ ਬੇਜ਼ਬਾਨੇ ਵੀ ਕਹਿ ਦਿੰਦੇ ਉਹਨਾਂ ਨੂੰ। ਪਰ ਮਨੁੱਖ ਨੂੰ ਪਰਮਾਤਮਾ ਨੇ ਅਕਲ ਦਿੱਤੀ, ਬੁੱਧੀ ਦਿੱਤੀ, ਵਿਦਿਆ ਦਿੱਤੀ, ਗੁਰੂ ਦਾ ਗਿਆਨ ਮਿਲਿਆ ਆਪਾਂ ਨੂੰ। ਸੋ ਇਹਦਾ ਜਿਹੜਾ ਵਾ ਨਾ ਸਮਾਂ ਰਹਿੰਦਿਆਂ ਰਹਿੰਦਿਆਂ ਇਹਨੂੰ ਸੰਭਾਲ ਲੈਣਾ ਚਾਹੀਦਾ, ਅਦਰਵਾਈਜ਼ ਪਛਤਾਵਾ ਇਹ ਬੇਕਾਰ ਹੋ ਜੂ ਜੀਵਨ। ਨਾਨਕ ਉਠੀ ਚੱਲਿਆ ਸਭ ਕੂੜੇ ਤੁੱਟੇ ਨੇ। ਕਹਿੰਦੇ ਨਾਨਕ ਜਦ ਪ੍ਰਾਣੀ ਖੜ੍ਹਾ ਹੈ ਤਾਂ ਕੂਚ ਕਰਦਾ ਹੈ, ਸਮੂਹ ਝੂਠੇ ਪਿਆਰ ਟੁੱਟ ਜਾਂਦੇ ਹਨ, ਸਾਰੇ ਖਤਮ ਹੋ ਜਾਂਦੇ। ਜਦੋਂ ਇਸ ਸੰਸਾਰ ਤੋਂ ਬੰਦਾ ਜਾਂਦਾ ਨਾ, ਫਿਰ ਉਹਦੇ ਭੋਗ ਤੋਂ ਬਾਅਦ ਲਗਭਗ ਸਾਰੇ ਜਿਹੜੇ ਭੈਣ ਭਰਾ ਵਾ ਉਹਨੂੰ ਭੁੱਲ ਭੱਲ ਜਾਂਦੇ ਆ। ਕੋਈ ਦੋ ਚਾਰ ਜਿਹੜੇ ਖਾਸ ਰਿਸ਼ਤੇਦਾਰ ਜਾਂ ਜਿਹੜੇ ਭੈਣ ਭਰਾ ਜਿਹੜੇ ਆ, ਜਿਹੜੇ ਦਾ ਜ਼ਿਆਦਾ ਮੋਹ ਹੁੰਦਾ, ਉਹ ਕੋਈ 6 ਮਹੀਨੇ ਸਾਲ ਯਾਦ ਕਰਦੇ ਆ ਜਾਂ ਪਰਿਵਾਰ ਵਾਲੇ, ਬਾਕੀ ਕੋਈ ਨਹੀਂ ਯਾਦ ਕਰਦਾ ਕਿਸੇ ਨੂੰ। ਕਹਿਣ ਤੋਂ ਭਾਵ ਇਹ ਆ ਕਿ ਆਪਣੀ ਜਿਹੜੀ ਆ ਨਾ ਕਮਾਈ ਜਿਹੜੀ ਸਾਨੂੰ ਆਪ ਹੀ ਜਿਹੜੀ ਨਾਮ ਦੀ ਕਮਾਈ ਜਿਹੜੀ ਆ, ਇਹ ਜਿਹੜਾ ਦੁਨਿਆਵੀ ਧਨ ਆ ਨਾ ਜਿਹੜਾ, ਇਹ ਠੀਕ ਆ ਸਾਡੇ ਧੀਆਂ ਪੁੱਤਾਂ ਦੇ ਕੰਮ ਆ ਜਾਂਦਾ ਵਾ, ਸਾਡੇ ਜਿਹੜਾ ਪਤੀ ਪਤਨੀ ਦੇ ਕੰਮ ਆਜੂ ਸਾਡੇ ਜਾਣ ਤੋਂ ਬਾਅਦ। ਪਰ ਜਿਹੜਾ ਪਰਮਾਰਥਕ ਜਿਹੜਾ ਧਨ ਆ, ਜਿਹੜਾ ਪਰਮਾਤਮਾ ਦਾ ਸਿਮਰਨ ਆ, ਉਹਨੇ ਸਾਡੇ ਕੰਮ ਹੀ ਆਉਣਾ ਵਾ। ਜਾਣੀ ਕਿ ਜਦੋਂ ਅਸੀਂ ਸੰਸਾਰ ਤੋਂ ਰੁਖਸਤ ਹੋਣਾ ਵਾ, ਦੁਨੀਆ ਤੋਂ ਜਾਣਾ ਵਾ, ਉੱਥੇ ਜਿਹੜਾ ਵਾ ਉਹ ਦੁਨਿਆਵੀ ਧਨ ਨਹੀਂ ਚੱਲਣਾ। ਉੱਥੇ ਗੁਰੂ ਦਾ ਜਿਹੜੀ ਆਪਣੀ ਜਿਹੜੀ ਬਾਣੀ ਆ, ਜਿਹੜਾ ਨਾਮ ਧਨ ਆ, ਇਹਨੇ ਚੱਲਣਾ ਉੱਥੇ ਜਾ ਕੇ।
ਇਸ ਕਰਕੇ ਸਾਨੂੰ ਇਸ ਧਨ ਦੀ ਕਮਾਈ ਕਰਨੀ ਚਾਹੀਦੀ ਹੈ ਤਾਂ ਜੋ ਅਸੀਂ ਜਿਹੜੇ ਆ ਆਪਣੇ ਜਿਹੜਾ ਮੋਕਸ਼ ਦੀ ਪ੍ਰਾਪਤੀ ਕਰ ਸਕੀਏ। ਜਿੱਥੇ ਜੀਵਨ ਮੁਕਤ ਹੋਣਾ ਵਾ, ਉੱਥੇ ਮੁਕਤੀ ਵੀ ਜਿਹੜੀ ਆ 84 ਲੱਖ ਜੂਨਾਂ ਤੋਂ ਪਾਉਣੀ ਆ, ਕਿਉਂਕਿ 84 ਦੇ ਗੇੜ ਤੋਂ ਬਚਣਾ ਵਾ, ਕਿਉਂਕਿ ਗਰਭ ਜੂਨ ਜਿਹੜੀ ਆ ਨਾ, ਉਹ ਤਾਂ ਹੀ ਸਾਡੀ ਖਤਮ ਹੋਣੀ ਆ ਜੇ ਪਰਮਾਤਮਾ ਦਾ ਨਾਮ ਜਪਾਂਗੇ ਤੇ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਗਰਭ ਜੂਨ ਨਾ ਆਇਓ। ਕਹਿਣ ਤੋਂ ਭਾਵ ਇਹ ਆ ਕਿ ਗੁਰਬਾਣੀ ਪੜ੍ਹਿਆਂ ਹੀ ਜਿਹੜੀ ਆ ਆਪਣੀ ਸੰਸਾਰਕ ਯਾਤਰਾ ਜਿਹੜੀ ਆ ਉਹ ਸਫਲੀ ਹੋਣੀ ਆ। ਗੁਰਬਾਣੀ ਦੀਆਂ ਵਿਚਾਰਾਂ ਕਰਦਿਆਂ ਦਾਸ ਕੋਲੋਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ। ਗੁਰੂ ਰੂਪੀ ਸਾਧ ਸੰਗਤ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਭੁੱਲਾਂ ਬਖਸ਼ਣ ਯੋਗ ਨੇ। ਦਾਸ ਦੀਆਂ ਭੁੱਲਾਂ ਜਿਹੜੀਆਂ ਵਾ ਉਹ ਬਖਸ਼ ਦੇਣੀਆਂ ਵਾ, ਨਜ਼ਰਅੰਦਾਜ਼ ਕਰਨੀਆਂ ਵਾ, ਇਗਨੋਰ ਕਰਨੀਆਂ ਵਾ ਔਰ ਗੁਰੂ ਦੇ ਸ਼ਬਦਾਂ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਆਪਣੇ ਜੀਵਨ ਨੂੰ ਸਫਲ ਕਰਨਾ ਵਾ ਔਰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖਣਾ ਵਾ। ਪਰਮਾਤਮਾ ਹਰੇਕ ਜੀਵ ਨੂੰ, ਹਰੇਕ ਪ੍ਰਾਣੀ ਨੂੰ ਪਰਮਾਤਮਾ ਸਮੱਥ ਬਖਸ਼ੇ, ਚੰਗੇ ਮਾਰਗ ਤੇ ਪੈ ਕੇ ਕਰਮਾਂ ਦੇ ਨਾਲ ਨਿਬੇੜੇ ਹੋਣੇ ਆ। ਉਹ ਇੱਕ ਪੰਕਤੀ ਵੀ ਆਉਂਦੀ ਆ, ਆਪਾਂ ਪੜ੍ਹਦੇ ਆਮ ਤੌਰ ਤੇ ਬੋਲਦੇ ਵੀ ਆ ਕਿ ਕਰਮਾਂ ਦੇ ਹੋਣੇ ਨਿਬੇੜੇ ਤੇ ਜਾਤ ਕਿਸੇ ਪੁੱਛਣੀ ਨਹੀਂ। ਕਹਿਣ ਤੋਂ ਭਾਵ ਕਿ ਜਾਤਾਂ ਪਾਤਾਂ ਇੱਥੇ ਸੰਸਾਰ 'ਚ ਹੀ ਰਹਿ ਜਾਣੀਆਂ ਵਾ। ਆਮ ਹੀ ਤੁਕ ਬੋਲ ਦਿੰਦੇ ਕਈ ਵਾਰੀ, ਕਹਾਵਤ ਹੀ ਆ ਕਿ ਕਰਮਾਂ ਦੇ ਨਾਲ ਹੀ ਨਿਬੇੜੇ ਹੋਣੇ ਆ। ਜਾਤਾਂ ਪਾਤਾਂ ਜਿਹੜੀਆਂ ਸੰਸਾਰ ਦੀਆਂ ਬਣਾਈਆਂ ਹੋਈਆਂ, ਇਹ ਇੱਥੇ ਰਹਿ ਜਾਣੀਆਂ। ਗੁਰੂ ਮਹਾਰਾਜ ਨੇ ਤੇ ਜਾਤਾਂ ਪਾਤਾਂ ਖਤਮ ਕੀਤੀਆਂ, ਖੰਡਨ ਕੀਤਾ ਉਹਨਾਂ ਨੇ। ਉਹਨਾਂ ਨੇ ਸਾਨੂੰ ਜਦੋਂ ਅੰਮ੍ਰਿਤ ਛਕਾਉਂਦੇ ਆ, ਉਦੋਂ ਸਾਨੂੰ ਇੱਕ ਹੀ ਖੰਡੇ ਬਾਟੇ ਦੇ ਦਾ ਜਿਹੜਾ ਵਾ ਘੋਲ ਜਿਹੜਾ ਤਿਆਰ ਕਰਕੇ ਸਾਰਿਆਂ ਨੂੰ ਛਕਾਉਂਦੇ ਆ। ਖੰਡੇ ਬਾਟੇ ਦਾ ਪੌਲ ਜਦੋਂ ਛਕਾਉਂਦੇ, ਉਹਦੇ ਵਿੱਚ ਜਾਤ ਪਾਤ ਜਿਹੜੀ ਆ ਉਹ ਸਭ ਖਤਮ ਕਰ ਦਿੱਤੀ ਜਾਂਦੀ। ਇਸ ਕਰਕੇ ਇਹ ਜਿਹੜੀਆਂ ਜਾਤਾਂ ਪਾਤਾਂ ਵਾ, ਇਹ ਸੰਸਾਰ ਦੇ ਵਿੱਚ ਰਹਿ ਕੇ ਹੋ ਸਕਦੀਆਂ ਵਾ, ਪਰ ਨਿਰੰਕਾਰ ਦੇ ਦਰਬਾਰ ਵਿੱਚ ਕੋਈ ਜਾਤ ਪਾਤ ਨਹੀਂ। ਉੱਥੇ ਨਾਮ ਦੀ ਕਮਾਈ ਚੱਲਣੀ। ਜਿਹਨੇ ਨਾਮ ਜਪਿਆ, ਭਾਵੇਂ ਉਹ ਕਿਸੇ ਵੀ, ਭਾਵੇਂ ਉਹ ਗਰੀਬ ਆ, ਭਾਵੇਂ ਉਹ ਅਮੀਰ ਆ, ਭਾਵੇਂ ਜਿਸ ਤਰ੍ਹਾਂ ਦਾ ਮਰਜ਼ੀ ਆ, ਉਹਦੀ ਜਿਹੜੀ ਆ ਬੇੜਾ ਜਿਹੜਾ ਪਾਰ ਹੋਣਾ ਵਾ, ਉਹਨੇ ਹੀ ਜਿਹੜਾ ਕਿਨਾਰੇ ਲੱਗਣਾ ਵਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਹੋਈਆਂ ਭੁੱਲਾਂ ਦੀ ਦਾਸ ਇੱਕ ਵਾਰੀ ਫਿਰ ਖਿਮਾ ਦਾ ਜਾਚਕ ਆ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ ਸਾਹਿਬ ਜੀਓ।